ਹੁਣ ਇਹ ਬਾਪੂ ਜੀ ਹੁਣੀ ਆ ਤੇ ਦੱਸਦੇ ਆ ਕਿ ਦਿੱਲੀ ਵੀ ਬਹੁਤ ਵੱਡਾ ਯੋਗਦਾਨ ਰਿਹਾ ਤੇ ਹੁਣ ਵੀ ਜਿਹੜਾ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਤੇ ਲੱਗਦਾ ਵਾ ਕਿ ਆ ਜਿਹੜੀ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਤੇ ਛੇਤੀ ਜਥੇਬੰਦੀਆਂ ਜਿਹੜੀਆਂ ਉਹ ਇੱਥੇ ਪਹੁੰਚਣਗੀਆਂ, ਜਿਹੜੇ ਜਥੇਬੰਦੀਆਂ ਦੇ ਆਗੂ ਉਹਨਾਂ ਦੀ ਮਦਦ ਦੇ ਲਈ ਅੱਗੇ ਆਉਣਗੇ।
ਜਿਹੜੀ ਇਹਨਾਂ ਦੀ ਮਦਦ ਆਪਾਂ ਨੂੰ ਲੱਗਦਾ ਜ਼ਰੂਰੀ ਹੋਣੀ ਚਾਹੀਦੀ ਹੈ, ਉਹ ਕਿਉਂਕਿ ਇਹ ਮੰਨ ਲਓ ਕਹਿੰਦੇ ਨਾ ਕਣਕ ਬਣਦੀ ਹੋ ਜਾਵੇ, ਘੱਟੋ ਘੱਟ ਰੋਟੀ ਪੱਕਦੀ ਹੋ ਜਾਵੇ, ਕੀ ਹੋਣਾ ਚਾਹੀਦਾ? ਕਿਉਂਕਿ ਇੱਕ ਪਾਸੇ ਤਾਂ ਆਪਾਂ ਇਹ ਵੀ ਕਹਿੰਦੇ ਕਿ ਰੇਤਾ ਚੱਕ ਨਹੀਂ ਸਕਦੇ ਸਰਕਾਰੀ ਤੌਰ ਦੇ ਉੱਪਰ, ਜਿਹੜਾ ਕਾਨੂੰਨਾਂ ਤੌਰ ਤੇ, ਤਾਂ ਕੀ ਹੱਲ ਹੋ ਸਕਦਾ ਇਹਦਾ?
ਦੇਖੋ ਜੀ, ਹੈਰਾਨੀ ਵਾਲੀ ਗੱਲ ਆ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਮੁਰਗੇ ਦਾ ਵੀ ਮੁਆਵਜ਼ਾ ਦੇਵਾਂਗੇ, ਤੇ ਅੱਜ ਤੱਕ ਤੇ ਸਾਨੂੰ ਇਹਦਾ ਕੋਈ ਮੁਆਵਜ਼ਾ ਜਿਹੜਾ ਸਾਡੀ ਫਸਲ ਮਾਰੀ ਗਈ ਉਹਦਾ ਨਹੀਂ ਦਿੱਤਾ ਗਿਆ, ਸਰਕਾਰ ਕੇਂਦਰ ਸਰਕਾਰ ਵਾਲਾ ਵੀ ਨਹੀਂ ਕੋਈ ਹਾਲੇ ਤੱਕ ਮਿਲਿਆ। ਤੇ ਜਿਹੜੀ ਰੇਤਾ ਜੇ ਕੋਈ ਕਿਸਾਨ ਆਪਣੀ ਚੱਕ ਆਪਣੇ ਪੱਧਰ ਤੇ ਚੱਕਦਾ, ਉਹਦੇ ਤੇ ਕਾਰਵਾਈ ਮਿੰਟੋ ਮਿੰਟ 'ਚ ਹੋ ਜਾਂਦੀ ਆ। ਪਰ ਆਪਾਂ ਜਿਹੜੀ ਜਗ੍ਹਾ ਤੇ ਮੌਜੂਦ ਆ ਇਹ ਗੜ੍ਹ ਮੰਨੀ ਜਾਂਦੀ ਆ, ਜਥੇਬੰਦੀ ਦਾ ਗੜ੍ਹ ਆ, ਮੇਨ ਰੀੜ੍ਹ ਦੀ ਹੱਡੀ ਆ। ਇੱਥੋਂ ਦੇ ਆਸ-ਪਾਸ ਦੇ ਜਿਹੜੇ ਕਿਸਾਨ ਆ, ਇਸ ਕਿਸਾਨਾਂ ਦੇ ਨਾਲ ਵੱਟਾਂ ਦੇ ਵੱਟਾਂ ਜਿਹਨਾਂ ਦੀਆਂ ਲੱਗਦੀਆਂ, ਉਹ ਵੀ ਜਥੇਬੰਦੀ ਦੇ ਨਾਲ ਰਿਲੇਟਡ ਆ। ਜਥੇਬੰਦੀਆਂ ਕਰ ਸਕਦੀਆਂ ਵਾ। ਸਰਕਾਰ ਕਹਿ ਰਹੀ, ਪ੍ਰਸ਼ਾਸਨ ਕਹਿ ਰਿਹਾ ਵੀ ਇਹ ਅਲਾਊਡ ਨਹੀਂ ਹੈ, ਰੇਤਾ ਨਹੀਂ ਚੱਕ ਸਕਦੇ। ਫਿਰ ਇੱਥੇ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਜਿਹੜੀ ਜ਼ਮੀਨ ਆ ਇਹ ਜੇਸੀਬੀ ਜਾਂ ਪੋਕਲੈਨ ਮਸ਼ੀਨਾਂ ਦੇ ਨਾਲ ਇਹਨੂੰ ਪਲਟੀ ਮਾਰ ਕੇ, ਯਾਨੀ ਕਿ ਖੱਡਾ ਮਾਰ ਕੇ ਜਿਹੜੀ ਰੇਤਾ ਥੱਲੇ ਦਬਾ ਦਿੱਤੀ ਜਾਵੇ ਤੇ ਜਿਹੜੀ ਚੀਕਣੀ ਮਿੱਟੀ ਇਹਨਾਂ ਦੀ ਕਿਸਾਨ ਦੀ ਜ਼ਮੀਨ ਥੱਲੇ ਦੱਬੀ ਹੋਈ ਆ ਉਹਨੂੰ ਉੱਪਰ ਲਿਆਂਦਾ ਜਾਵੇ।
ਤਰਨਤਾਰਨ ਦੇ ਪਿੰਡ ਮੁੰਡਾ ਵਿੱਚ ਬਾਪੂ ਪ੍ਰਗਟ ਸਿੰਘ ਦੇ ਜ਼ਮੀਨ ਤੇ ਉੱਪਰ ਆਏ ਪਏ ਆ। ਤਾਂ ਪਿਛਲੇ ਦਿਨ ਇਹਨਾਂ ਦੀ ਵੀਡੀਓ ਵਾਇਰਲ ਹੋਈ ਸੀ ਨਾ, ਜਿਹਦੇ ਵਿੱਚ ਦਿਖ ਰਿਹਾ ਸੀਗਾ ਕਿ ਜਿਹੜੀ ਪੰਜ ਏਕੜ ਜ਼ਮੀਨ ਜਿਹੜੀ ਹੈ ਇਹਨਾਂ ਦੀ, ਉਹ ਰੇਤਾ ਥੱਲੇ ਦੱਬੀ ਹੋਈ ਹੈ। ਉਪਜਾਊ ਜ਼ਮੀਨ ਆ, ਲੇਕਿਨ ਇੱਕ ਸਾਲ ਪਹਿਲਾਂ ਹੜ੍ਹ ਆਉਂਦੇ ਆ, ਉਸ ਤੋਂ ਬਾਅਦ ਜਿਹੜੀ ਇਹ ਜ਼ਮੀਨ ਦੇ ਉੱਪਰ ਖੇਤੀ ਨਹੀਂ ਕਰ ਪਾਉਂਦੇ। ਕਾਰਨ ਕੀ ਹੈ? ਕਹਿੰਦੇ ਪੈਸਾ ਨਹੀਂ ਹੈਗਾ ਕਿ ਰੇਤਾ ਨੂੰ ਕਿਸੇ ਆਸੇ-ਪਾਸੇ ਕਰ ਲਈਏ। ਗੱਲਬਾਤ ਕੀਤੀ ਹੁਣ ਸਾਡੇ ਨਾਲ ਪਰਮਜੀਤ ਨੇ। ਪਰਮਜੀਤ ਭਾਜੀ ਨੂੰ ਆਪਾਂ ਜਾਣਦੇ ਆ, ਕਿਉਂਕਿ ਇਹ ਪਰਮਜੀਤ ਇੱਥੋਂ ਬਾਊਪੁਰ ਜਿਹੜਾ ਬਿਲਕੁਲ ਨਜ਼ਦੀਕ ਹੈਗਾ, ਕਪੂਰਥਲਾ ਜ਼ਿਲ੍ਹੇ ਦਾ ਇਲਾਕਾ ਵਾ, ਉਹਦੇ ਰਹਿਣ ਵਾਲੇ ਆ, ਉਹ ਕਿਸਾਨ ਆਗੂ ਵੀ ਨੇ। ਪਰਮਜੀਤ ਭਾਜੀ, ਹਾਲਾਤ ਤੁਸੀਂ ਦੇਖੇ, ਖਬਰ ਵੀ ਦੇਖੀ ਹੋਣੀ ਆ, ਹੁਣ ਤੁਸੀਂ ਪਹੁੰਚੇ ਵੀ ਹੋ, ਕੀ ਕਹੋਗੇ, ਕੀ ਹੱਲ ਹੋ ਸਕਦਾ ਇਹਦਾ?
ਅਸੀਂ ਪਹਿਲਾਂ ਕਪੂਰਥਲੇ ਜ਼ਿਲ੍ਹੇ ਨੂੰ ਵੇਖ ਕੇ ਅਨੁਮਾਨ ਲਾਉਂਦੇ ਸੀ ਕਿ ਸ਼ਾਇਦ ਇਸ ਪੱਧਰ ਤੇ ਸਾਡੇ ਵਾਲੀ ਤਰਾਸਦੀ ਉੱਧਰ ਹੋਈ ਹੋਣੀ ਆ, ਪਰ ਹੁਣ ਇੱਧਰ ਆਣ ਕੇ ਦੇਖਿਆ ਵਾ ਤੇ ਬਹੁਤ ਮਨ ਭਰਿਆ ਵਾ, ਦੁਖੀ ਆ ਦਿਲ ਕਿ ਉਸ ਤੋਂ ਵੀ ਬੱਤਰ ਜਿਹੜੇ ਮਾੜੇ ਹਾਲਾਤ ਆ ਇਸ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਪਿੰਡ ਮੁੰਡਾ ਪਿੰਡ ਦੇ ਵਿੱਚ ਜਿਹੜੇ ਕਿਸਾਨ ਦੇ ਆਪਾਂ ਕੋਲ ਖੜੇ ਆ ਤੇ ਬਹੁਤ ਜਿਹੜਾ ਇੱਥੇ ਰੇਤਾ ਦਾ ਭਾਰੀ ਅੰਬਾਰ ਲੱਗਾ ਵਾ। ਤੇ ਜਿਹੜਾ ਅੱਜ ਦੇਖਿਆ ਮੌਕਾ ਕਿ ਇੱਕ ਕਿਸਾਨ ਦੇ ਜਿਹੜਾ ਇਹਨੂੰ ਸੰਭਾਲ ਲੈਣਾ ਜਾਂ ਟਿਕਾਣੇ ਰੇਤਾ ਲਾ ਲੈਣਾ ਸੰਭਵ ਨਹੀਂ ਲੱਗਦਾ।
ਤਾਂ ਹੁਣ ਜਿਹੜੀ ਵੀਡੀਓ ਵਾਇਰਲ ਹੋਈ ਆ, ਇਸ ਤੋਂ ਬਾਅਦ ਅਸੀਂ ਜਿੱਦਾਂ ਆਪਾਂ ਨੇ ਇਲਾਕੇ ਦੇ ਵਿੱਚ ਅਸੀਂ ਸਾਥੇ ਸਾਥੀਆਂ ਦੇ ਪਿੰਡ ਦੇ ਨਾਲ ਜਿਹੜੇ ਜ਼ਮੀਨਾਂ ਲੱਗਦੀਆਂ ਜਿਨ੍ਹਾਂ ਦੇ ਵਿੱਚ ਰੇਤਾ ਪਈ ਸੀ, ਅਸੀਂ ਆਪਣੇ ਪੱਧਰ ਤੇ ਆਪਣੇ ਟਰੈਕਟਰ ਜਾਂ ਜਿੰਨੀ ਜੋਗਾ ਕੋਈ ਆਪਾਂ ਗੁੰਜਾਇਸ਼ ਸਾਡੇ ਕੋਲ ਹੈਗਾ ਸੀ, ਅਸੀਂ ਆਪਣੀ ਹਿੰਮਤ ਦੇ ਨਾਲ ਕਾਫੀ ਕਿਸਾਨਾਂ ਦੀ ਜ਼ਮੀਨ ਜਿਹੜੀ ਪਿੰਡ ਬਾਊਪੁਰ ਦੇ ਵਿਖੇ ਪੱਧਰੀ ਕੀਤੀ ਅਤੇ ਉੱਤੇ ਉੱਤੇ ਕਣਕ ਬੀਜੀ ਗਈ ਸੀ। ਇਸ ਕਿਸਾਨ ਦੀ ਨਹੀਂ ਬੀਜੀ ਗਈ। ਤੇ ਇੱਧਰ ਦੇ ਜਿਹੜੇ ਨਾਲ ਬਿਲਕੁਲ ਖੇਤਾਂ ਦੇ ਖੇਤ ਦੇਖੇ ਆ ਕੁਝ ਕਿਸਾਨਾਂ ਨੇ ਜਿਹੜੇ ਉਹਨਾਂ ਨੇ ਜ਼ਮੀਨਾਂ ਕਣਕ ਵੀ ਬੀਜ ਲਈ ਆ ਤੇ ਜਾਂ ਹੋਰ ਮੂੰਗੀ ਦੀ ਫਸਲ ਵੀ ਬੀਜੀ ਹੋਈ ਆ। ਤੇ ਅਸੀਂ ਹੁਣ ਤੇ ਇਹ ਦੇਖ ਕੇ ਅਪੀਲ ਕਰਦੇ ਆ ਇਸ ਏਰੀਏ ਦੇ ਵਿੱਚ ਇੱਥੋਂ ਦੇ ਲੋਕਲ ਕਿਸਾਨਾਂ ਨੂੰ ਤੇ ਜਿਹੜੇ ਹੋਰ ਮਦਦ ਕਰ ਸਕਦੇ ਕਿਸਾਨ ਵੀ ਇਸ ਕਿਸਾਨ ਦੀ ਮਦਦ ਕੀਤੀ ਜਾਵੇ ਤੇ ਅਸੀਂ ਵੀ ਆਪਣੇ ਤਰਫੋਂ ਜਿੰਨੇ ਜੋਗੇ ਹੋਏ ਮਦਦ ਕਰਾਂਗੇ।
ਦੇਖੋ, ਤੁਸੀਂ ਪਹਿਲਾਂ ਸਤਨਾਮ ਸਿੰਘ ਪੰਨੂ ਜਥੇਬੰਦੀ ਦੇ ਨਾਲ ਵੀ ਰਹੇ, ਹੁਣ ਤੁਸੀਂ ਹੋਰ ਜਥੇਬੰਦੀ ਵਿੱਚ ਹੋ। ਕਿਸਾਨ ਜਿਹੜੇ ਆ ਇੱਕ ਦੂਜੇ ਦੀ ਮਦਦ ਕਰ ਸਕਦੇ ਆ, ਜਥੇਬੰਦੀਆਂ ਕੋਲ ਇੰਨਾ ਕੁਛ ਹੈਗਾ। ਜੇ ਜਥੇਬੰਦੀ ਆਪਣੇ ਕਿਸਾਨਾਂ ਨੂੰ ਕਹਿ ਦੇਵੇ ਤਾਂ ਮੈਨੂੰ ਲੱਗਦਾ ਕਿ ਦੋ ਜਾਂ ਤਿੰਨ ਦਿਨ ਦੇ ਵਿੱਚ ਹੀ ਤੁਸੀਂ ਪਲਟੀ ਮਰਵਾ ਸਕਦੇ ਆ, ਹਨਾ?
ਦੇਖੋ ਜੀ, ਅਸੀਂ ਕਵਲਪ੍ਰੀਤ ਪੰਨੂ ਨਾਲ ਹੁੰਦੇ ਸੀਗੇ ਬਾਅਦ ਵਿੱਚ, ਸਾਡੀ ਇਲਾਕੇ ਜਥੇਬੰਦੀ। ਵੈਸੇ ਵੀ ਜਥੇਬੰਦੀਆਂ ਪੰਜਾਬ ਦੇ ਵਿੱਚ ਬਹੁਤ ਆ, ਪਰ ਆਪਾਂ ਜਿਹੜੀ ਜਗ੍ਹਾ ਤੇ ਮੌਜੂਦ ਆ ਇਹ ਗੜ੍ਹ ਮੰਨੀ ਜਾਂਦੀ ਆ, ਜਥੇਬੰਦੀ ਦਾ ਗੜ੍ਹ ਆ, ਮੇਨ ਰੀੜ੍ਹ ਦੀ ਹੱਡੀ ਆ। ਇੱਥੋਂ ਦੇ ਆਸ-ਪਾਸ ਦੇ ਜਿਹੜੇ ਕਿਸਾਨ ਆ, ਇਸ ਕਿਸਾਨਾਂ ਦੇ ਨਾਲ ਵੱਟਾਂ ਦੇ ਵੱਟਾਂ ਜਿਹਨਾਂ ਦੀਆਂ ਲੱਗਦੀਆਂ, ਉਹ ਵੀ ਜਥੇਬੰਦੀ ਦੇ ਨਾਲ ਰਿਲੇਟਡ ਆ। ਜਥੇਬੰਦੀਆਂ ਕਰ ਸਕਦੀਆਂ ਵਾ, ਬਿਲਕੁਲ ਕਰ ਸਕਦੀਆਂ ਵਾ, ਪਰ ਇਹ ਹੁੰਦਾ ਕੀ ਆ ਕਿ ਆਪਾਂ ਫਟਾਫਟ ਦੇਖਦੇ ਆ ਕਿ ਜਿਹੜਾ ਸਾਡੇ ਨਾਲ ਅਟੈਚ ਆ ਜਾਂ ਸਾਡੇ ਜਿਹੜਾ ਸਾਥੀ ਆ ਜਾਂ ਸਾਡਾ ਗੁਆਂਢੀ ਆ, ਅਸੀਂ ਉਹਦੀ ਮਦਦ ਤੇ ਕਰ ਲੈਂਦੇ ਆ, ਪਰ ਜਿਹੜਾ ਇਨਸਾਨੀਅਤ ਤੌਰ ਤੇ ਜਿਹੜਾ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ ਵੀ ਸਮੁੱਚਾ ਆਪਾਂ ਮੰਨ ਕੇ ਚੱਲੀਏ ਕਿ ਜਥੇਬੰਦੀ ਵੱਲ ਨਾ ਦੇਖਿਆ ਜਾਵੇ ਤੇ ਅਸੀਂ ਇਨਸਾਨੀਅਤ ਤੌਰ ਤੇ ਕਰੀਏ। ਹੁਣ ਇਹ ਬਾਪੂ ਜੀ ਹੁਣੀ ਆ, ਇਹ ਦੱਸਦੇ ਆ ਕਿ ਦਿੱਲੀ ਵੀ ਬਹੁਤ ਵੱਡਾ ਯੋਗਦਾਨ ਰਿਹਾ ਤੇ ਹੁਣ ਵੀ ਜਿਹੜਾ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਤੇ ਲੱਗਦਾ ਵਾ ਕਿ ਆ ਜਿਹੜੀ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਤੇ ਛੇਤੀ ਜਥੇਬੰਦੀਆਂ ਜਿਹੜੀਆਂ ਉਹ ਇੱਥੇ ਪਹੁੰਚਣਗੀਆਂ, ਜਿਹੜੇ ਜਥੇਬੰਦੀਆਂ ਦੇ ਆਗੂ ਉਹਨਾਂ ਦੀ ਮਦਦ ਲਈ ਅੱਗੇ ਆਉਣਗੇ ਤੇ ਉਹਨਾਂ ਦੇ ਵਿੱਚ ਅਸੀਂ ਵੀ ਹੋਵਾਂਗੇ।
ਰਣਜੀਤ, ਜਿਵੇਂ ਆਪਾਂ ਦੇਖਦੇ ਪਹਿਲਾਂ ਕਈ ਵਾਰ ਵੀਡੀਓ ਹੁੰਦੇ ਨਾ, ਕਈ ਆਪਾਂ ਲੋਕ ਕਹਿੰਦੇ ਕਿ ਉਹ ਵੀਡੀਓ ਬਣਾ ਕੇ ਮਦਦ ਜਿਹੜੀ ਆ ਫੇਕ ਮਦਦ ਲੈ ਲੈਂਦੇ ਆ, ਇੱਥੇ ਕੋਈ ਇਹੋ ਜਿਹਾ ਲੱਗਦਾ ਤੁਹਾਨੂੰ?
ਨਹੀਂ ਜੀ, ਬਿਲਕੁਲ। ਆਪਾਂ ਸੰਧੂ ਸਾਹਿਬ ਤੁਸੀਂ ਪਹਿਲੋਂ ਵੀ ਇਸ ਏਰੀਏ ਦੇ ਨੇੜੇ, ਚਲੋ ਇੱਥੇ ਨਹੀਂ ਆਏ, ਪਰ ਤੁਸੀਂ ਮੋਟਰ ਬੋਟ ਰਾਹੀਂ ਜਾਂ ਤੁਸੀਂ ਅਕਸਰ ਜਦੋਂ ਕੋਈ ਆਫਤ ਇੱਥੇ ਆਉਂਦੀ ਰਹੀ, ਅੱਗ ਲੱਗ ਗਈ ਜਾਂ ਕੁਛ ਘਟਨਾ ਵਾਪਰਦੀ, ਤੁਸੀਂ ਪਹੁੰਚਦੇ ਰਹੇ ਹੋ ਨੇੜੇ ਤੇੜੇ। ਤੇ ਅੱਜ ਤੁਸੀਂ ਕਿੰਨੇ ਮੁਸ਼ੱਕਤ ਦੇ ਨਾਲ ਇਸ ਜਗ੍ਹਾ ਦੇ ਵਿੱਚ ਆਪਾਂ ਪਹੁੰਚੇ ਹਾਂ, ਬੜੇ ਪ੍ਰਬੰਧ ਕਰਨੇ ਪਏ ਸਾਨੂੰ ਦੋ ਤਿੰਨ ਦਿਨ ਤੋਂ ਵੀ ਇੱਥੇ ਪਹੁੰਚਣ ਦੇ ਲਈ। ਆਮ ਕਿਸਾਨ ਦਾ ਇੱਥੇ ਆਉਣਾ ਹੈਗਾ ਨਹੀਂ, ਮੁਨਾਸਬ ਨਹੀਂ ਹੈਗਾ। ਤੇ ਇੱਥੇ ਦੇ ਆਪਣਾ ਖੜਨਾ ਬੜਾ ਔਖਾ ਹੋ ਰਿਹਾ ਵਾ ਇਸ ਸਮੇਂ ਤੇ, ਪਾਣੀ ਨਹੀਂ, ਕੁਛ ਨਹੀਂ ਆਪਣੇ ਕੋਲ ਨਹੀਂ ਹੈਗਾ, ਜਿਹੜਾ ਹੈਗਾ ਉਹ ਵੀ ਆਪਾਂ ਖਤਮ ਕਰ ਚੁੱਕੇ ਹਾਂ। ਤੇ ਕੋਈ ਇੱਥੇ ਫੇਕ ਵੀਡੀਓ ਬਣਾ ਕੇ ਇਹੋ ਜਿਹਾ ਕੰਮ ਕਰਨ ਵਾਲਾ ਕਦੀ ਵੀ ਨਹੀਂ ਹੈਗਾ। ਇਹ ਅਸਲੀ ਸੱਚਾਈ ਆ। ਸਾਡੇ ਬੇਸ਼ੱਕ ਜ਼ਿਲ੍ਹਾ ਤਰਨਤਾਰਨ ਪੈਂਦਾ, ਪਰ ਅਸੀਂ ਇਹਨਾਂ ਕਿਸਾਨਾਂ ਨੂੰ ਚੰਗੀ ਤਰ੍ਹਾਂ ਜਾਣਦੇ, ਇਸ ਕਿਸਾਨ ਨੂੰ ਵੀ ਤੇ ਹੋਰ ਕਿਸਾਨਾਂ ਨੂੰ ਵੀ ਜਾਣਦੇ ਆ ਵੀ ਬਿਲਕੁਲ ਰਿਐਲਿਟੀ ਆ। ਇਸ ਸਮੇਂ ਬਹੁਤ ਸਾਰੇ ਸਾਥੀਆਂ ਦੀ ਲੋੜ ਆ, ਮਦਦ ਦੀ ਲੋੜ ਆ।
ਮਦਦ ਵੀ ਫੌਰੀ ਆ ਜੇ ਹੋਵੇ ਤੇ ਬਾਅਦ ਵਿੱਚ ਫੇਰ ਆਉਣ ਵਾਲੇ ਸਮੇਂ 'ਚ ਮਾਨਸੂਨ ਸੀਜ਼ਨ ਸ਼ੁਰੂ ਹੋ ਜਾਣਾ, ਫਿਰ ਵੀ ਕੁਛ ਨਹੀਂ ਹੋਣਾ।
ਅ, ਬਿਲਕੁਲ, ਅ, ਜਿਹੜੀ ਇਹਨਾਂ ਦੀ ਮਦਦ ਆਪਾਂ ਨੂੰ ਲੱਗਦਾ ਜ਼ਰੂਰੀ ਹੋਣੀ ਚਾਹੀਦੀ ਹੈ ਉਹ, ਕਿਉਂਕਿ ਇਹ ਮਤਲਬ ਕਹਿੰਦੇ ਨੇ ਕਣਕ ਬਣਦੀ ਹੋ ਜਾਵੇ, ਘੱਟੋ ਘੱਟ ਰੋਟੀ ਪੱਕਦੀ ਹੋ ਜਾਵੇ। ਕੀ ਹੋਣਾ ਚਾਹੀਦਾ? ਕਿਉਂਕਿ ਇੱਕ ਪਾਸੇ ਤਾਂ ਆਪਾਂ ਇਹ ਵੀ ਕਹਿੰਦੇ ਕਿ ਰੇਤਾ ਚੱਕ ਨਹੀਂ ਸਕਦੇ ਸਰਕਾਰੀ ਤੌਰ ਦੇ ਉੱਪਰ, ਜਿਹੜਾ ਕਾਨੂੰਨਾਂ ਤੌਰ ਤੇ, ਤਾਂ ਕੀ ਹੱਲ ਹੋ ਸਕਦਾ ਇਹਦਾ?
ਦੇਖੋ ਜੀ, ਹੈਰਾਨੀ ਵਾਲੀ ਗੱਲ ਹੈ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਮੁਰਗੇ ਦਾ ਵੀ ਮੁਆਵਜ਼ਾ ਦੇਵਾਂਗੇ, ਤੇ ਅੱਜ ਤੱਕ ਤੇ ਸਾਨੂੰ ਇਹਦਾ ਕੋਈ ਮੁਆਵਜ਼ਾ ਜਿਹੜਾ ਸਾਡੀ ਇੱਕ ਫਸਲ ਮਾਰੀ ਗਈ ਉਹਦਾ ਨਹੀਂ ਦਿੱਤਾ ਗਿਆ, ਸਰਕਾਰ ਕੇਂਦਰ ਸਰਕਾਰ ਵਾਲਾ ਵੀ ਨਹੀਂ ਕੋਈ ਹਾਲੇ ਤੱਕ ਮਿਲਿਆ। ਤੇ ਜਿਹੜੀ ਰੇਤਾ ਜੇ ਕੋਈ ਕਿਸਾਨ ਆਪਣੀ ਚੱਕ ਆਪਣੇ ਪੱਧਰ ਤੇ ਚੱਕਦਾ, ਉਹਦੇ ਤੇ ਕਾਰਵਾਈ ਮਿੰਟੋ ਮਿੰਟ 'ਚ ਹੋ ਜਾਂਦੀ ਆ। ਤੇ ਹੋਰ ਨਸ਼ਿਆਂ ਬਾਰੇ ਵੀ ਨਹੀਂ ਪਤਾ ਲੱਗਦਾ ਪੁਲਿਸ ਨੂੰ ਜਾਂ ਪ੍ਰਸ਼ਾਸਨ ਨੂੰ, ਤੇ ਰੇਤਾ ਬਾਰੇ ਤੇ ਬੜੀ ਛੇਤੀ ਪਤਾ ਲੱਗ ਜਾਂਦਾ ਵੀ ਕੋਈ ਰੇਤਾ ਦੀ ਟਰਾਲੀ ਭਰ ਰਿਹਾ ਵਾ। ਹੱਲ ਇੱਥੇ ਦਾ ਇਹੀ ਆ ਜੀ, ਸਰਕਾਰ ਕਹਿ ਰਹੀ, ਪ੍ਰਸ਼ਾਸਨ ਕਹਿ ਰਿਹਾ ਵੀ ਇਹ ਅਲਾਊਡ ਨਹੀਂ ਹੈ, ਰੇਤਾ ਨਹੀਂ ਚੱਕ ਸਕਦੇ। ਫਿਰ ਇੱਥੇ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਜਿਹੜੀ ਜ਼ਮੀਨ ਆ ਇਹ ਜੇਸੀਬੀ ਜਾਂ ਪੋਕਲੈਨ ਮਸ਼ੀਨਾਂ ਦੇ ਨਾਲ ਇਹਨੂੰ ਪਲਟੀ ਮਾਰ ਕੇ, ਯਾਨੀ ਕਿ ਖੱਡਾ ਮਾਰ ਕੇ ਜਿਹੜੀ ਰੇਤਾ ਥੱਲੇ ਦਬਾ ਦਿੱਤੀ ਜਾਵੇ, ਤੇ ਜਿਹੜੀ ਚੀਕਣੀ ਮਿੱਟੀ ਇਹਨਾਂ ਦੀ ਕਿਸਾਨ ਦੀ ਜ਼ਮੀਨ ਥੱਲੇ ਦੱਬੀ ਹੋਈ ਆ ਉਹਨੂੰ ਉੱਪਰ ਲਿਆਂਦਾ ਜਾਵੇ ਤਾਂ ਜੋ ਜ਼ਮੀਨ ਉੱਚੀ ਹੋ ਜਾਵੇ। ਦੋ ਆਪਸ਼ਨ ਹੀ ਆਪਣੇ ਕੋਲ ਬਚਦੇ ਆ।
ਬਿਲਕੁਲ, ਸ਼ੁਕਰੀਆ ਜੀ। ਤੇ ਪਰਮਜੀਤ ਸੀਗੇ, ਦੱਸ ਰਹੇ ਸੀਗੇ ਕਿ ਜਿਹੜੀ ਇਹ ਜ਼ਮੀਨ ਆ, ਰੇਤਾ ਚਲੋ ਨਹੀਂ ਚੱਕ ਸਕਦੇ ਸਰਕਾਰੀ ਤੌਰ ਤੇ, ਲੇਕਿਨ ਜੇ ਗੱਲ ਕੀਤੀ ਜਾਵੇ ਕਿ ਇਹਦੀ ਪਲਟੀ ਮਰਵਾ ਦਿੱਤੀ ਜਾਵੇ, ਉਪਜਾਊ ਜ਼ਮੀਨ ਨੂੰ ਉੱਪਰ ਲਿਆ ਜਾਵੇ, ਤਾਂ ਕਿ ਜਿਹੜੇ ਬਾਪੂ ਪ੍ਰਗਟ ਸਿੰਘ ਹੈਗੇ ਆ ਇਹਨਾਂ ਦੇ ਘਰ ਰੋਟੀ ਪੱਕਦੀ ਹੋ ਜਾਵੇ। ਦੁਬਾਰਾ ਅਪੀਲ ਕਰਾਂਗੇ ਯਾਰ ਕਿ ਆਜੋ ਕਿਸਾਨ ਜਥੇਬੰਦੀ, ਜਿੰਨੇ ਤੁਸੀਂ ਕਿਸਾਨ ਹੋ, ਆਜੋ ਇੱਕ ਵਾਰ ਇੱਥੇ ਆ ਕੇ ਕਰੋ ਗੱਲ ਇਹਨਾਂ ਦੇ ਨਾਲ। ਤੇਲ ਲਿਆਓ, ਟਰੈਕਟਰ ਲਿਆਓ, ਜੇਸੀਬੀ ਲਿਆਓ ਤੇ ਕਰੋ ਮਦਦ ਜਿੰਨੀ ਹੁੰਦੀ ਹੈ, ਇਹਨਾਂ ਦੀ ਮਦਦ ਕਰੋ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ Jagjit Singh Tanju, live Punjabi T V, Tarn Taran.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.